ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਸਵੇਰੇ ਸਾਢੇ ਕੁ ਦਸ ਗਿਆਰਾਂ ਵਜੇ ਦਾ ਟਾਈਮ ਆ। ਤੇ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਆਪਣੀ ਮੱਝ ਸੇਲ ਹੋ ਗਈ ਤੇ ਅੱਜ ਉਹ ਆਪਣੀ ਮੱਝ ਨੂੰ ਲੈਣ ਆਉਂਦੇ ਆ। ਤੇ ਬਾਕੀ ਬਲੌਗ ਆਪਾਂ ਉਹਨਾਂ ਦੇ ਆਇਆਂ ਤੋਂ ਕੰਟੀਨਿਊ ਕਰਾਂਗੇ। ਜੇ ਉਹਨਾਂ ਨੇ ਪਰਮਿਸ਼ਨ ਦਿੱਤੀ ਤਾਂ ਆਪਾਂ ਜ਼ਰੂਰ ਬਣਾਵਾਂਗੇ ਬਲੌਗ, ਨਹੀਂ ਬਸ ਫਿਰ ਆਪਾਂ ਆਪਣਾ ਕੰਮ ਵਾਲਾ ਬਲੌਗ ਸ਼ੁਰੂ ਕਰ ਲਾਂਗੇ। ਤੇ ਵਧੀਆ ਚਲੋ ਵੀਰੇ ਹਨਾ, ਅਗਲੇ ਦੇ ਘਰੇ ਜਾ ਕੇ ਵਾਧਾ ਕਰੇ। ਇਹ ਇਹ 'ਚ ਰਹਿ ਗਿਆ ਅੱਜ ਡੇਢ ਮਹੀਨਾ ਤੇ ਉਹ ਕਹਿੰਦੇ ਅਸੀਂ ਲੈਣ ਆਉਣੇ ਅੱਜ ਇਹਨੂੰ, ਅੱਜ ਜਾਊਗੀ ਵਿਚਾਰੀ ਸਾਡੀ ਧੀ ਰਾਣੀ। ਕੁੜੀਆਂ ਵਾਲਾ ਕੰਮ ਹੀ ਇਹਨਾਂ ਦਾ ਹੋ ਜਾਂਦਾ ਵਿਚਾਰੀਆਂ ਦਾ, ਜਿਵੇਂ ਕੁੜੀਆਂ ਨੂੰ ਵਿਆਹ ਕੇ ਆਪਾਂ ਸਹੁਰੇ ਘਰੇ ਤੋਰ ਦਿੰਦੇ ਹਾਂ ਨਾ, ਕੋਈ ਜ਼ੋਰ ਨਹੀਂ ਚੱਲਦਾ। ਮੱਝਾਂ ਦਾ ਵੀ ਆਹੀ ਕੰਮ ਆ, ਇਹਨਾਂ ਨੇ ਕਿਹੜਾ ਐਂ ਕਹਿਣਾ ਹਨਾ ਵਿਚਾਰੀਆਂ ਨੇ ਅਸੀਂ ਨਹੀਂ ਜਾਣਾ। ਤੇ ਚਲੋ ਜੀ ਹੁਣ ਆਪਾਂ ਉਹਨਾਂ ਆਇਆਂ ਤੋਂ ਤੁਹਾਨੂੰ ਮਿ- ਮਿਲਦੇ ਆ। ਤੇ ਕਿਉਂਕਿ ਵੀ ਇੱਕ ਨੇ ਤਾਂ ਮੱਝ ਲੈਤੀ ਸੀ ਭੈਣ ਨੇ, ਉਹ ਭੈਣ ਦੀ ਮੇਰੇ ਨਾਲ ਫੋਨ ਤੇ ਗੱਲ ਹੋਈ ਸੀਗੀ ਮੱਝ ਬਾਰੇ। ਉਹਨਾਂ ਨੇ ਵਿਚਾਰਿਆਂ ਨੇ ਕੋਈ ਇਹ ਨਹੀਂ ਕਿਹਾ ਸੀ ਦੇਖਣ ਆਉਣੀ ਆ, ਤੇ ਫੋਨ ਤੇ ਗੱਲ ਹੋਈ ਸੀ, ਫੋਨ ਤੇ ਉਹਨਾਂ ਨੇ ਮੱਝ ਲੈ ਲਈ। ਤੇ ਉਹਨਾਂ ਦੇ ਵੀ ਦੂਜੇ ਜਿਹੜੇ ਸਕੇ ਸਵੇਲੇ ਆ ਉਹ ਕਹਿੰਦੇ ਅਸੀਂ ਵੀ ਜਾ ਕੇ ਆਵਾਂਗੇ, ਜ਼ਰੂਰ ਮਿਲ ਕੇ ਆਵਾਂਗੇ। ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ, ਜਿਹੜਾ ਤੁਸੀਂ ਇੰਨੀ ਜ਼ਿਆਦਾ ਰਿਸਪੈਕਟ ਕਰਦੇ ਹੋ, ਇੰਨਾ ਇੱਜ਼ਤ ਮਾਣ ਦਿੰਦੇ ਹੋ ਮੈਨੂੰ, ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਵੀ ਜਦੋਂ ਕੋਈ ਕਹਿੰਦਾ ਵੀ ਅਸੀਂ ਤੁਹਾਨੂੰ ਮਿਲਣ ਆਉਣਾ ਤੇ ਬਸ ਥੋੜ੍ਹਾ ਜਿਹਾ ਐਂ ਜ਼ਰੂਰ ਹੋ ਜਾਂਦਾ ਵੀ ਹੈ ਨਾ ਕੋਈ ਆ ਕੇ ਐਂ ਜੇ ਨਾ ਵੀ ਕਹਿ ਦੇ ਹੈ ਨਾ ਵੀ ਲੈ ਇਹਨਾਂ ਦਾ ਤਾਂ ਘਰ ਐਡਾ ਕੀ ਆ, ਐਂ ਜਿਹਾ, ਉਹ ਥੋੜ੍ਹਾ ਜਿਹਾ ਮਨ ਦੁਖੀ ਹੋ ਜਾਂਦਾ। ਚਲੋ ਕੋਈ ਗੱਲ ਨਹੀਂ ਵੀਰੇ, ਇੱਕ ਵੀਰ ਨੇ ਕਮੈਂਟ ਕਰਿਆ ਸੀ ਘਰ ਭਾਵੇਂ ਛੋਟੇ ਆ ਚਲੋ ਹੈ ਨਾ ਦਿਲ ਵੱਡੇ ਹੋਣੇ ਚਾਹੀਦੇ ਆ। ਜ਼ਰੂਰ ਵੀਰੇ, ਤੇ ਆਪਾਂ ਨੂੰ ਹੈਗੀ ਆ ਜੀ ਬਹੁਤ ਖੁਸ਼ੀ, ਉਹ ਆ ਰਹੇ ਅੱਜ ਮਿਲਣ ਆਪਾਂ ਨੂੰ ਤੇ ਆਪਦੀ ਧੀ ਰਾਣੀ ਨੂੰ ਲੈਣ। ਤੇ ਹੁਣ ਆਪਾਂ ਉਹਨਾਂ ਦੇ ਆਇਆਂ ਤੋਂ ਤੁਹਾਡੇ ਨਾਲ ਬਲੌਗ ਕੰਟੀਨਿਊ ਕਰਾਂਗੇ। ਤੇ ਬਸ ਸਾਢੇ ਗਿਆਰਾਂ ਬਾਰਾਂ ਵਜੇ ਨੂੰ ਸ਼ਾਇਦ ਉਹ ਆ ਜਾਣ ਤੇ ਉਹਨਾਂ ਆਇਆਂ ਤੋਂ ਮਿਲਦੇ ਆ ਜੀ। ਹਾਂਜੀ ਵੀਰੇ, ਜਿਨ੍ਹਾਂ ਦਾ ਆਪਾਂ ਨੂੰ ਇੰਤਜ਼ਾਰ ਸੀ ਉਹ ਆ ਗਏ ਵੀਰੇ। ਤੇ ਆਹ ਵੀਰ ਨੇ ਆਪਣੀ ਮੱਝ ਲੈਤੀ ਆ ਤੇ ਆਪਣੀਆਂ ਵੀਡੀਓ ਦੇਂਦੇ ਹੁੰਦੇ ਆ। ਵੀਰੇ ਕਿਵੇਂ ਤੁਹਾਨੂੰ ਫਰਕ ਲੱਗਿਆ ਕੋਈ ਵੀ ਜਾਂ ਹਨਾ ਵੀਡੀਓ 'ਚ ਆਪਾਂ ਹੋਰ ਦਿਖਾਉਣੇ ਆ, ਹੁਣ ਹੋਰ ਆ ਮੱਝਾਂ ਹੋਰ ਤਰ੍ਹਾਂ?
ਹਾਂ ਜੀ, ਪੂਰਾ ਹੀ ਫਰਕ ਹੈ ਜੀ, ਜਿਵੇਂ ਆਪਣੀਆਂ ਮੱਝਾਂ ਨਾਲੋਂ, ਜਿਵੇਂ ਆਪਣੇ ਜਿਹੜੇ ਪਹਿਲਾਂ ਅਸੀਂ ਰੱਖਦੇ ਹਾਂ ਜੀ, ਉਹਨਾਂ ਨਾਲ ਪੂਰਾ ਹੀ ਫਰਕ ਹੈ ਜੀ।
ਠੀਕ ਆ ਵੀਰੇ। ਹਾਂ ਵੀਰੇ, ਹਾਂ ਹਾਂ, ਨਹੀਂ ਤਾਂ ਹੀ ਕਹਿੰਦੇ ਵੀਰੇ ਵੀ ਬਰੀਡ ਤੇ ਕੰਮ ਕਰੇ ਹਨਾ ਹਰੇਕ ਹੀ।
ਪੂਰੀਆਂ ਵਧੀਆ ਮੱਝਾਂ ਜੀ। ਹਾਂਜੀ। ਹਾਂਜੀ, ਇਹ ਤਾਂ
ਚਲੋ ਉਹ ਕੱਟੀ ਦੇ ਦੇ ਤੁਹਾਨੂੰ ਆਪਾਂ ਤਾਂ ਕਹਿੰਦੇ ਵਾਧਾ ਕਰੇ ਉਹ ਵੀ ਚਲੋ ਵਧੀਆ ਬਰੀਡ ਤਿਆਰ ਹੋ ਜੂਗੀ।
ਹਾਂਜੀ, ਹਾਂ ਇਹ ਤਾਂ ਗੱਲ ਹੈ।
ਹਾਂ ਵੀਰੇ, ਤੇ ਭੈਣ ਹੋਰੀਆਂ, ਇਹ ਭੈਣ ਨੇ ਮੇਰੇ ਨਾਲ ਫੋਨ ਤੇ ਗੱਲ ਕਰੀ ਸੀ।
ਹਾਂਜੀ ਬਾਈ, ਬਾਕੀ ਬਹੁਤ ਸੋਹਣੀਆਂ ਮੱਝਾਂ ਵੀ ਜਿਵੇਂ ਤੁਸੀਂ ਇਕੱਲੇ ਸਾਂਭਦੇ ਆ, ਇੰਨੀ ਮਿਹਨਤ ਕਰਦੇ ਆ ਨਾ, ਤੇ ਵੀ ਇਹ ਮਿਹਨਤ ਦਾ ਹੀ ਤੁਹਾਡਾ ਫਲ ਆ, ਹਨਾ।
ਬਹੁਤ ਵਧੀਆ ਲੱਗਿਆ ਵੀਰੇ ਤੁਹਾਨੂੰ ਮਿਲ ਕੇ। ਹਾਂ ਵੀਰੇ,
ਪਰਮਾਤਮਾ ਦਾ ਕੀ ਪਤਾ ਤੁਹਾਨੂੰ ਕਿੱਥੋਂ ਕੁ ਤੱਕ ਇਹਨਾਂ ਨੇ ਲੈ ਕੇ ਜਾਣਾ ਆਪਣੇ ਨੇ, ਹਨਾ।
ਸਹੀ ਗੱਲ ਹੈ ਵੀਰੇ। ਹਾਂ,
ਤੇ ਅੱਜ ਵੇਖਣ 'ਚ ਪਤਾ ਲੱਗਿਆ ਵੀ ਸਾਡੀਆਂ ਮੱਝਾਂ ਉਹ ਥੋੜ੍ਹੇ ਹੋਰ ਤਰ੍ਹਾਂ ਦੇ ਸਟਰਕਚਰ ਆ ਉਹਨਾਂ ਦੇ, ਇਹ ਅਲੱਗ ਆ। ਤਾਂ ਵੈਸੇ ਸਾਨੂੰ ਪਹਿਚਾਣ ਤਾਂ ਹੈ ਨਹੀਂ, ਪਰ ਵੇਖਣ 'ਚ ਪਤਾ ਲੱਗਦਾ, ਹਨਾ।
ਵੇਖਣ 'ਚ ਹਾਂ ਸਾਰੇ ਐਂ ਹੀ ਕਹਿੰਦੇ ਵੀਰੇ ਜੋ ਸਾਡੇ ਕੋਈ ਆਉਂਦਾ।
ਪਹਿਚਾਣ ਤਾਂ ਹੈ ਨਹੀਂ, ਜਿਵੇਂ ਐਵੇਂ ਕਹੀਏ, ਮੈਂ ਕਹਾਂ ਮੈਨੂੰ ਤਾਂ ਇੱਕੋ ਜਿਹੀਆਂ ਲੱਗਦੀਆਂ, ਪਰ ਉਵੇਂ ਫਰਕ ਲੱਗਦਾ, ਹਨਾ।
ਹਾਂ, ਸਹੀ ਗੱਲ ਹੈ। ਹਾਂ
ਅਸੀਂ ਤਾਂ ਵਿਸ਼ਵਾਸ ਕਰਕੇ ਆਏ ਹਾਂ, ਦੇਖੋ ਤੁਸੀਂ ਵੀਡੀਓ ਦੇਖ ਕੇ ਹੀ ਇੱਥੇ ਆਏ।
ਹਾਂ, ਉਹ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹ ਜਿਹੜਾ ਵੀਰ ਸਹਿਜੜੇ ਤੋਂ ਆਇਆ ਸੀ, ਉਹ ਵੀ ਆਪਣੀ ਵੀ ਦੇਖ YouTube ਤੇ ਹੀ ਉਹਨੇ ਵੀ ਝੋਟੀ ਲੈਤੀ ਸੀਗੀ, ਤੇ ਉਹ ਵੀ ਵਿਚਾਰਾ ਹੁਣ ਇੰਨਾ ਵਧੀਆ ਵਰਤਦਾ ਨਾ, ਕਹਿੰਦਾ ਭੈਣੇ ਵੀ ਵਧੀਆ ਆਪਾਂ ਨੇ।
ਹੂੰ ਹੂੰ
ਉਹਨੇ ਮੈਨੂੰ ਪੁੱਛਿਆ।
ਉਹੀ ਹੈ ਵੀ ਐਵੇਂ ਹੀ ਆਪਾਂ ਵਰਤ ਗਏ, ਹਨਾ।
ਹਾਂ ਹਾਂ, ਸਹੀ ਗੱਲ
ਬਾਕੀ ਇੰਨੇ ਥੋੜੀ ਜਗ੍ਹਾ ਦੇ ਵਿੱਚ ਆਏ ਤੁਸੀਂ ਕਰਨਾ, ਹੁਣ ਅੰਦਰ ਕੋਈ ਮੱਖੀ ਨਹੀਂ, ਹਨਾ।
ਆਈ ਆ ਵੀਰੇ। ਹਾਂ ਬਈ,
ਇੰਨੀ ਸਾਫ਼ ਸਫਾਈ ਹੈ ਤੇ ਇੰਨਾ ਸਾਂਭਣਾ ਬਹੁਤ ਔਖੀ ਗੱਲ ਆ। ਫਿਰ ਕਿੱਡਾ ਸੋਹਣਾ, ਬਾਕੀ ਸਾਰੇ ਪਸ਼ੂ ਹੀ ਆਪਦੇ ਥਾਂ ਤੇ ਬਹੁਤ ਜ਼ਿਆਦਾ ਵਧੀਆ, ਹਨਾ।
ਹਾਂ ਵੀਰੇ। ਹਾਂ, ਤੇ ਉਹ ਵੀਰ ਨੇ ਵੀ ਵੀਰੇ ਮੈਨੂੰ ਆਹੀ ਪੁੱਛਿਆ ਸੀ, ਕਹਿੰਦਾ ਭੈਣੇ ਝੋਟੀ ਕਿੰਨਾ ਦੁੱਧ ਦਿੰਦੀ ਆ? ਆਪਾਂ ਵੀਰੇ ਨਾ ਹੀ ਤਾਂ ਚੋਇਆ ਸੀਗਾ। ਮੈਂ ਕਿਹਾ ਵੀਰੇ ਜਦੋਂ ਮੈਂ ਚੋਇਆ ਹੀ ਨਹੀਂ, ਮੈਂ ਕਿਵੇਂ ਦੱਸਾਂ? ਤੇ ਉਹ ਕਹਿੰਦਾ ਵੀ ਨਾ ਸਾਡੇ ਕੋਲੇ ਉਹਨੇ ਗਿਆਰਾਂ ਬਾਰਾਂ ਲੀਟਰ ਦਿੱਤਾ ਪਹਿਲਾਂ ਨੇ। ਵੀਰੇ ਉਹਨਾਂ ਦੇ ਕਹਿਣ ਦੀ ਗੱਲ ਆ ਹਨਾ, ਆਪਾਂ ਤਾਂ ਵੀ ਬਸ ਉਹੀ ਦੇਤੀ ਸੀ ਉਹਨਾਂ ਨੂੰ ਵੀ ਭਾਈ ਅਸੀਂ ਕੁਛ ਨਹੀਂ ਕਹਿ ਸਕਦੇ। ਕਹਿੰਦਾ ਵੀ ਤੁਹਾਡੇ ਤੇ ਵੀ ਯਕੀਨ ਹੀ ਇੰਨਾ ਗਾ, ਲੈਣੀ ਤਾਂ ਉਹਨਾਂ ਨੇ ਇਹ ਮੱਝ ਵੀ ਸੀ, ਤੇ ਉਹ ਵੀ ਉਹਦੇ ਵਿਚਾਰੇ ਦੇ ਪਿਓ ਨੂੰ ਕੈਂਸਰ ਸੀਗਾ, ਤੇ ਉਹ ਤਾਂ ਕਰਕੇ ਉਹ ਕਹਿੰਦੇ ਵੀ ਸਾਨੂੰ ਉਹਦੇ ਕੋਲੇ ਰਹਿਣਾ ਪਊਗਾ, ਫਰੀਦਕੋਟ ਵੀ ਦਾਖਲ ਨੇ ਉਹ, ਤੇ ਤਾਂ ਕਰਕੇ ਨਹੀਂ ਉਹਨਾਂ ਨੇ ਲਈ।
ਹੂੰ ਹੂੰ
ਕਹਿੰਦੇ ਚਲੋ ਭੈਣੇ, ਹਾਂ ਵੀ ਤੇਰੀ ਮਜਬੂਰੀ ਆ ਵੀਰੇ, ਹਨਾ, ਵੀ ਊਂ ਤਾਂ ਜੀ ਤਾਂ ਕਿਸੇ ਦਾ ਕਰਦਾ ਨਹੀਂ ਹੁੰਦਾ, ਤੇ ਹਾਂ ਬਸ ਮਜਬੂਰੀਆਂ ਹੁੰਦੀਆਂ।
ਨਹੀਂ ਨਹੀਂ, ਬਹੁਤ ਜ਼ਿਆਦਾ ਵਧੀਆ ਲੱਗਿਆ। ਬਾਕੀ ਕੋਈ ਨਹੀਂ, ਆਪਾਂ ਨੂੰ ਵਧੀਆ ਲੱਗੀ, ਸਾਰਾ ਕੁਝ ਵਧੀਆ ਹੋਇਆ, ਆਪਾਂ ਫੇਰ ਦੱਸਾਂਗੇ, ਹਨਾ, ਕਿ ਕਿਵੇਂ ਰਹੀ ਤੇ ਕਿੰਨਾ ਵਧੀਆ, ਹਨਾ।
ਹਾਂ ਹਾਂ ਹਾਂ, ਜ਼ਰੂਰ ਵੀਰੇ। ਹਾਂ ਵੀ ਆਪਾਂ ਕਿਹੜਾ ਕਿਸੇ ਪਾਸੇ ਭੱਜਦੇ ਹਾਂ।
ਫੇਰ ਆਵਾਂਗੇ, ਫੇਰ ਦੱਸਾਂਗੇ।
ਤੁਸੀਂ ਕਮੈਂਟ ਜ਼ਰੂਰ ਕਰਿਓ ਜੋ ਸੂਪ ਪੀ ਕਿਵੇਂ ਰਿਜ਼ਲਟ ਆਇਆ ਵਧੀਆ।
ਹਾਂ, ਗਾਂਹ ਤੋਂ ਫੇਰ ਆਪਾਂ ਕੋਈ ਤੁਹਾਡੇ ਤੋਂ ਪੁੱਛਾਂਗੇ, ਇੱਕ ਲੈ ਗਏ, ਹਨਾ, ਗਾਂਹ ਨੂੰ ਫੇਰ ਆਪਾਂ ਨੂੰ ਹੋਇਆ, ਆਪਾਂ ਫੇਰ ਤੁਹਾਡੇ ਤੋਂ ਕੋਈ ਪਸ਼ੂ ਲੈ ਕੇ ਜਾਵਾਂਗੇ।
ਨਹੀਂ ਨਹੀਂ, ਹਾਂ ਵੀਰੇ।
ਸਾਨੂੰ ਇਹ ਸੀ ਵੀ ਸਾਨੂੰ ਤਾਂ ਪਤਾ ਨਹੀਂ ਸੀ, ਅਸੀਂ ਹਰਿਆਣੇ 'ਚ ਤਾਂ ਨਾ ਗਏ ਆ ਨਾ ਸਾਨੂੰ, ਹਨਾ।
ਹਾਂ ਵੀਰੇ।
ਉਹ ਤੁਹਾਡੀ ਵੀਡੀਓ ਦੇਖੀ, ਉਹਦੇ 'ਚ ਪਤਾ ਲੱਗਿਆ ਵੀ ਆਪਾਂ ਨੂੰ ਵੀ ਮੱਝ। ਮੈਂ ਤੁਹਾਨੂੰ ਪਹਿਲਾਂ ਕਿਹਾ, ਤੁਸੀਂ ਕਿਹਾ ਨਹੀਂ ਵੀ ਇਹ ਤਾਂ ਮੇਰੀ ਸੇਲ ਹੋਈ ਵੀ ਵੀ ਕਿਸੇ ਨੇ ਲੈ ਕੇ ਜਾਣੀ ਆ।
ਹਾਂਜੀ। ਹਾਂ ਹਾਂ, ਵੀ ਉਹਨਾਂ ਪਹਿਲ ਉਹਨਾਂ ਦੀ ਕਰੀ ਸੀ ਵੀਰੇ ਆਪਾਂ।
ਫਿਰ ਮੈਂ ਚੁੱਪ ਕਰ ਗਈ।
ਹਾਂ,
ਫਿਰ ਜਦ ਤੁਸੀਂ ਕਾਲ ਕੀਤੀ, ਫਿਰ ਮੈਂ ਕਿਹਾ ਚਲੋ ਕੋਈ ਵੀ ਆਪਾਂ ਲੈਂਦੇ ਹਾਂ। ਬਾਕੀ ਹੁਣ ਪਰਮਾਤਮਾ ਦੇ ਹੱਥ 'ਚ, ਹਨਾ।
ਸਹੀ ਗੱਲ ਹੈ ਵੀਰੇ। ਹਾਂ,
ਬਾਕੀ ਝੂਠ, ਆਪਾਂ ਝੂਠ ਵਾਲੇ ਥਾਂ ਤੇ ਨਹੀਂ ਮਿਲਦੇ, ਜਿਹੜੇ ਤਾਂ ਵਪਾਰੀ ਆ ਉਹ ਸਾਰੇ ਝੂਠ ਮਾਰਦੇ ਆ, ਕਹਿੰਦੇ ਕੁਛ ਆ, ਨਿਕਲਦਾ ਕੁਛ ਆ।
ਝੂਠ, ਹਾਂ ਵੀਰੇ ਆਪਾਂ ਨੂੰ ਕਹਿ ਕੇ, ਹਾਂ ਉਹਨਾਂ ਨੇ ਵੀ ਕਹਿ ਕੇ ਦੱਸਿਆ। ਹਾਂ, ਉਹਨਾਂ ਨੇ ਵੀ ਸਾਨੂੰ ਕਿਹਾ ਸੀ ਚਲੋ ਵੀਹ ਲੀਟਰ ਦੇਊ, ਆਏ ਨਹੀਂ ਪਤਾ ਵੀਰੇ ਵੀ ਥਾਂ ਦੀ ਬਦਲੀ ਕਰ ਗਈ ਇਹ, ਤੇ ਸਾਨੂੰ ਵੀ ਕੋਈ ਪਤਾ ਨਹੀਂ ਇੱਕ ਵੀ ਸਾਨੂੰ ਆਏਂ ਵੀ ਹੈ ਵੀਰੇ।
ਹਾਂ, ਥਾਂ ਦਾ ਵੀ ਹੁੰਦਾ ਤੇ ਇੱਕ ਸਾਲ ਦਾ ਦਿਲ ਹੀ ਲਾਉਂਦਾ ਪਸ਼ੂ, ਹਨਾ।
ਤੇ ਇੱਕ ਹਨਾ ਜਦੋਂ ਇਹ ਮੱਝ ਸੂਈ ਸੀ ਵੀ ਸਾਡੇ ਤੇ ਦੇਖ ਐਡਾ ਵਕਤ ਪੈ ਗਿਆ ਮੈਨੂੰ।
ਉਹ ਆਪਣੇ ਮਨ 'ਚ ਵਹਿਮ ਹੋ ਜਾਂਦਾ।
ਹਾਂ ਹਾਂ, ਤੇ ਇੱਕ ਵਕਤ ਪੈ ਗਿਆ ਵੀਰੇ, ਉਦੋਂ ਮੈਥੋਂ ਸੰਭਾਈ ਨਹੀਂ ਹੋਈਗੀ ਇਹਨਾਂ ਦੀ।
ਇਹ ਤਾਂ ਹੈ। ਚਲੋ ਪਰਮਾਤਮਾ
ਹਾਂ, ਜਿਵੇਂ ਹੁਣ ਵੀਰੇ ਟਾਈਮ ਮਾੜਾ ਟਾਈਮ ਆਇਆ ਸੀ, ਬਸ ਇਹਨਾਂ ਦੇ ਸਿਰ ਤੇ ਹੀ ਆ ਮੈਂ ਵੀ। ਹਾਂ, ਜਿਹੜਾ ਦੁੱਧ ਪਾਣੀ ਦਾ ਪੈਸਾ ਆਉਂਦਾ, ਹਾਂ ਵੀ ਚਲੋ ਲਾਈ ਜਾਣੇ।
ਇੰਨੀ ਮਿਹਨਤ ਕਰਨੀ ਆ ਆਪਦਾ ਆਪ ਤਾਂ ਆਪਾਂ ਮਾਰ ਕੇ ਕਰਦੇ ਹਾਂ, ਸਾਰਾ ਦਿਨ ਪਸ਼ੂ ਸਾਂਭਣੇ ਕੋਈ।
ਹਾਂ ਹੋਰ ਕੁਛ ਕਹੋਗੇ ਵੀਰੇ
ਨਹੀਂ ਨਹੀਂ, ਬਸ ਬਹੁਤ ਵਧੀਆ ਲੱਗਿਆ ਸਾਨੂੰ।
ਤੁਸੀਂ ਵੀਰੇ?
ਹਾਂ, ਨਹੀਂ, ਬਹੁਤ ਵਧੀਆ ਲੱਗਿਆ ਜੀ ਸਾਨੂੰ ਜੀ।
ਹਾਂ, ਤੁਹਾਨੂੰ ਮਿਲ ਕੇ ਮੈਨੂੰ ਵੀ ਵੀਰੇ।
ਸਾਨੂੰ ਅਸੀਂ ਇਹ ਪਸ਼ੂ ਰੱਖਦਿਆਂ ਨੂੰ ਪਹਿਲਾਂ ਸਤਾਰਾਂ ਅਠਾਰਾਂ ਸਾਲ ਹੋ ਗਏ ਸਾਨੂੰ, ਘਰ ਦੇ ਰੱਖੀ ਬੈਠੇ ਅਸੀਂ ਵੀ ਆਪਦੇ, ਤੇ ਹੁਣ ਅਸੀਂ ਇਹ ਸੋਚਿਆ ਵੀ ਬਰੀਡ ਤੇ ਕੰਮ ਕਰੀਏ।
ਠੀਕ ਹੈ ਵੀਰੇ। ਬਰੀਡ ਤੇ ਵੀਰੇ, ਹਾਂ।
ਹਾਂ ਜੀ, ਗਾਂਹ।
ਇੱਕ ਸਾਡੇ ਤਾਂ ਨਾ ਥੋੜੀ ਥਾਂ ਦੀ ਤੰਗੀ ਹੈਗੀ ਹੈ, ਜੇ ਥਾਂ ਖੁੱਲਾ ਮੈਨੂੰ ਵੀ ਐ ਬਹੁਤ ਸਾਰੇ ਪਸ਼ੂ ਹੋਣ ਮੈਨੂੰ ਆਪ।
ਹਾਂਜੀ ਹਾਂਜੀ, ਇਹ ਤਾਂ ਹੈ। ਹਾਂਜੀ, ਬੱਚਿਆਂ ਨੂੰ ਵੀ ਗਾਂਹ ਅਸੀਂ ਕਹਿੰਦੇ ਵੀ ਪੜ੍ਹ ਲਿਖ ਕੇ ਵੀ ਚਲੋ ਵੀ ਜਿੰਨਾ ਪੜ੍ਹ ਲੈਣ ਠੀਕ ਹੈ ਜੀ, ਬਾਕੀ ਗਾਂਹ ਇਸੇ ਕੰਮ 'ਚ ਵੀ ਵਧੀਆ ਸਾਨੂੰ ਲੱਗ ਰਿਹਾ ਵੀ ਇਹ ਕੰਮ ਕੋਈ ਮਾੜਾ ਨਹੀਂ ਗਾ ਜੀ, ਵਧੀਆ।
ਹਾਂਜੀ। ਹਾਂ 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 ਵੀਰੇ।
ਹਾਂਜੀ, ਗਾਂਹ ਬੱਚੇ ਵੀ ਇਸ ਲਾਈਨ 'ਚ ਆਉਣ।
ਬਾਕੀ ਚਲੋ ਤੁਸੀਂ ਇਸ ਤੇ ਕੰਮ ਕੀਤਾ, ਤੁਹਾਨੂੰ ਦੇਖ ਕੇ ਕਈ ਹੋਰ ਵੀ ਕੰਮ ਕਰਨਗੇ ਹਨਾ।
ਅੱਛਾ। ਹਾਂ ਹਾਂ ਵੀਰੇ। ਇਹ ਚੱਲੇ ਆ ਬਈ ਭੈਣ ਹੋਰੀ ਹੁਣ, ਮੈਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਬਈ ਤੁਹਾਨੂੰ, ਆਪਦੇ ਭੈਣ ਭਰਾ ਵਾਂਗੂ ਹੀ।
ਹਾਂਜੀ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਠੀਕ ਆ।
ਆ ਮੁੰਡਾ ਸਪੈਸ਼ਲ ਆਪਾਂ ਨੂੰ ਮਿਲਣ ਆਇਆ ਸੀ, ਹੁਣ ਬੋਲਦਾ ਨਹੀਂ ਹੈ ਨਾ, ਹੈ ਹੁਣ ਬੋਲਦਾ ਨਹੀਂ।
ਬੋਲੋ। ਹਾਂ, ਬੋਲ ਪਾ। ਹੂੰ।
ਇਹ ਵੀ ਪਸ਼ੂਆਂ ਚਾਹੁੰਦਾ ਹੈਗਾ, ਇੰਟਰਸਟ ਇਹਨੂੰ ਹੈਗਾ।
ਹੂੰ, ਹਾਂ, ਹੈਗਾ ਹਨਾ, ਹੈਗਾ।
ਚਲੋ ਵਧੀਆ, ਚੰਗੀ ਗੱਲ ਆ ਬਈ।
ਤੁਸੀਂ ਵੀ ਆਇਓ ਹਨਾ।
ਹਾਂ, ਨਹੀਂ ਕੋਈ ਗੱਲ ਨਹੀਂ ਵੀਰੇ, ਜ਼ਰੂਰ ਆਵਾਂਗੇ।
ਅੱਛਾ ਜੀ, ਸਤਿ ਸ਼੍ਰੀ ਅਕਾਲ। ਅੱਛਾ ਜੀ।
ਠੀਕ ਆ ਵੀਰੇ, ਚੰਗਾ ਬਈ।
ਹਾਂ।
ਆਹ, ਸਤਿ ਸ੍ਰੀ ਅਕਾਲ ਬੁਲਾਓ ਪੁੱਤ।
ਓਏ ਲਾ ਲਓ।
ਪ੍ਰਭ ਸੰਗਦਾ ਹੁਸਨੇ ਕਿੱਧਰ ਹੈਗੀ? ਮੀਨੂ ਕੇ ਉਧਰ ਕਾਹਤੋਂ ਗਏ ਸੀ? ਠੀਕ ਆ ਵੀਰੇ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ।
ਚੱਲੀ ਬਈ ਆਪਣੀ ਕਰਮਾਂ ਵਾਲੀ। ਚੱਲ ਹੁਣ ਇਹ ਰਿੰਗਣਗੀਆਂ ਸਾਰੀਆਂ।
ਆਪਣੀ ਮਰਜ਼ੀ ਕਿੱਥੇ ਆਂਦੀ ਆ?
ਪਿੰਡ ਜਾਂਦੀ ਆ ਆਪਦੇ। ਹਾਂ, ਸਾਡੇ ਬੱਚਿਆਂ ਦੀ ਹਾਲਤ ਦੇਖੋ ਵੀਰੇ, ਕਹਿੰਦੇ ਮੱਝ ਕਿਉਂ ਵੇਚੀ ਐ? ਤੁਸੀਂ ਤਾਂ ਸਾਂਭਦੇ ਨੀ, ਤੁਸੀਂ ਕਿਹੜਾ ਕੱਖ ਪਾਉਣੇ ਹੋ? ਹੈਂ, ਪਿਆਰ ਕਰਦੇ ਹੋ ਫਿਰ ਕੱਖ ਤਾਂ ਨਹੀਂ ਪਾਉਂਦੇ। ਮੇਰੀ ਗੱਲ ਸੁਣ ਪੁੱਤ।
ਮੈਂ ਸੁਣ ਮੈਂ ਮੈਂ
ਹੈਂ, ਰੁੱਸ ਗਿਆ ਤੇ ਤੂੰ ਕੀ ਕਰਨੀ ਸੀਗੀ? ਹੈਂ, ਕੱਖ ਕੱਖ ਤਾਂ ਤੂੰ ਪਾਉਂਦਾ ਨਹੀਂ ਹੈ। ਹੈਂ ਓਏ ਭਰਾਵਾ, ਇੰਨਾ ਲਗਾਵ ਆ ਵੀਰੇ ਬੱਚਿਆਂ ਦਾ ਸਾਡਿਆਂ ਦਾ। ਦੇਖੋ ਕੱਖ ਪਾਉਣੇ ਨਹੀਂ, ਮੱਝ ਕਿਉਂ ਵੇਚੀ ਆ? ਹੈ ਭਰਾ, ਕਰਮ ਵਾਲੀ ਬਈ ਗਈ ਆਪਦੇ ਘਰੇ ਤੇ ਹੁਣ ਇੱਕ ਮੱਝ ਨਾਲ ਹੀ ਥੋੜੀਆਂ ਜਿਹੀਆਂ ਲੱਗਣ ਲੱਗ ਗਈਆਂ। ਦੇਖੋ ਨਾ ਵੀ ਇਹੀ ਥਾਂ 'ਚ ਨਾ ਪਹਿਲਾਂ ਵੀ ਆਪਾਂ ਇੱਕ ਮੱਝ ਵੇਚੀ, ਝੋਟੀ ਤੇ ਝੋਟੀ ਦੇ ਨਾਲ ਕੱਟਾ, ਦੋ ਕੱਟੇ ਹੋਰ, ਪੰਜ ਪਸ਼ੂ ਪਹਿਲਾਂ ਵੇਚੇ ਸੀ। ਤੇ ਉਦੋਂ ਵੀ ਆਹੀ ਥਾਂ ਸੀ ਤੇ ਫੇਰ ਵੀ ਥਾਂ ਥੋੜ੍ਹਾ ਲੱਗੀ ਜਾਂਦਾ ਰਹਿੰਦਾ ਨੇ, ਕਿੰਨੇ ਪਸ਼ੂ ਘਟਾ ਤੇ। ਤੇ ਇਹਨਾਂ ਦਾ ਵਿਚਾਰੀਆਂ ਦਾ ਹਾਲ ਰਿੰਗਦੀਆਂ, ਮੋਹ ਪਿਆਰ ਪੈ ਜਾਂਦਾ ਇਹਨਾਂ ਦਾ ਵੀ ਇੱਕ ਦੂਜੀ ਨਾਲ। ਤੇ ਚਲੋ ਵਿਚਾਰਿਆਂ ਨੂੰ ਵਾਧਾ ਕਰੇ, ਅਗਲੇ ਨੇ ਵੀ ਥੱਬਾ ਪੈਸਿਆਂ ਦਾ ਲਾਇਆ। ਤੇ ਆਪਾਂ ਤਾਂ ਕਹਿੰਦੇ ਇੰਨਾ ਕੁ ਵਾਧਾ ਕਰੇ ਨਾ ਵੀ ਉਹ ਯਾਦ ਕਰਨ ਆਪਾਂ ਨੂੰ। ਤੇ ਵਧੀਆ ਸੀਮਨ ਸੀਮਨ ਲੱਗਿਆ ਸੀ ਉਹਦੇ, ਤੇ ਚਲੋ ਵਧੀਆ ਕੱਟੀ ਦੇਵੇ ਤੇ ਅੱਗੇ ਵਾਧਾ ਹੋਵੇ ਉਹਨਾਂ ਦੇ ਘਰੇ, ਤੇ ਜਿਹੜੇ ਆਪਾਂ ਨੂੰ ਯਾਦ ਰੱਖਣ। ਤੇ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਆਪਾਂ ਨੂੰ। ਤੇ ਚਲੋ ਵਿਚਾਰੀ ਅਗੋਂ ਤਾਂ ਆਪਾਂ ਅੰਦਰ ਵੀ ਕੱਖ ਪਾਤੇ ਸੀ ਤੇ ਫਿਰ ਇੱਥੇ ਥੋੜ੍ਹੇ ਜਿਹੇ ਖਾ ਕੇ ਗਈ ਹੈ, ਲੇਟੀ ਲੂਟੀ ਪਾਈ ਸੀ ਜਦੋਂ। ਹਾਂਜੀ ਵੀਰੇ, ਤੇ ਮੱਝ ਆਪਣੀ ਗਈ ਤੇ ਆਪਾਂ ਤੋਂ ਬਲੌਗ the and ਨਹੀਂ ਹੋਇਆ ਸੀਗਾ, ਕਿਉਂਕਿ ਇਹ ਰਿੰਗੀ ਵਾਲੀਆਂ ਜਾਂਦੀਆਂ ਸੀ ਮੱਝਾਂ। ਤੇ ਫਿਰ ਆਪਾਂ ਇਹਨਾਂ ਨਾਲ ਲੇਲੇ ਪੇਪੇ ਕਰੇ, ਖੇਡ ਲੱਗੀਆਂ ਹਨਾ, ਕਿਸੇ ਨੂੰ ਦਾਣਾ ਪਾ, ਕਿਸੇ ਨੂੰ ਕੁਛ, ਤੇ ਮੋਹ ਪਿਆਰ ਹੁੰਦਾ ਹੀ ਆ ਨਾ ਪਸ਼ੂਆਂ ਦਾ। ਤੇ ਤੁਸੀਂ ਦੇਖਿਆ ਹੀ ਆ ਵੀਡੀਓ 'ਚ ਨਾ ਵੀ ਬੱਚੇ ਕਿਵੇਂ ਲੜੀ ਜਾਂਦੇ ਸੀ ਮੇਰੇ ਨਾਲ। ਕਹਿੰਦੇ ਡੈਡੀ ਨੂੰ ਦੱਸਾਂਗੇ ਅਸੀਂ ਵੀ ਮੰਮੀ ਨੇ ਦੋ ਕੱਟੇ ਵੇਚਤੇ, ਇੱਕ ਮੱਝ ਵੇਚਤੀ। ਤੇ ਪਰ ਹਨਾ ਉਹਨਾਂ ਨੂੰ ਕੀ ਪਤਾ ਹਨਾ ਮਜਬੂਰੀ ਦਾ ਵੀ ਕੀ ਹੁੰਦੀ ਆ ਮਜਬੂਰੀ, ਕੀ ਕੁਛ ਕਰਾ ਦਿੰਦੀ ਆ। ਬਸ ਉਹਨਾਂ ਨੇ ਹਨਾ ਖਾਣਾ ਤੇ ਪਹਿਨਣਾ, ਪਰ ਇਹ ਨਹੀਂ ਪਤਾ ਹਨਾ ਵੀ ਸਾਡੀ ਮਾਂ ਅਰੇਂਜਮੈਂਟ ਕਿੱਥੋਂ ਕਰਦੀ ਹੈ ਸਾਡੇ ਲਈ। ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਨਹੀਂ ਪਤਾ। ਤੇ ਬਾਕੀ ਗੱਲ ਵੀਰੇ ਆਪਾਂ ਜਿਹੜੇ ਮੱਝ ਲੈ ਕੇ ਗਏ ਆ ਉਹਨਾਂ ਦੀ ਕਰਦੇ ਆ ਵੀ ਉਹਨਾਂ ਦੀ ਨਾ ਆਪਣੇ ਨਾਲ ਫੋਨ 'ਤੇ ਗੱਲ ਹੋ ਗਈ ਸੀ, ਫੋਨ 'ਤੇ ਸਾਈ ਹੋ ਗਈ ਸੀ, ਵਿਚਾਰੇ ਨੇ ਪੈਸੇ ਵੀ ਪਹਿਲਾਂ ਪਾ ਤੇ ਸੀਗੇ। ਤੇ ਮੱਝ ਲਿਜਾਣ ਨੂੰ ਹਨਾ ਇੱਕ ਜਣਾ ਵੀ ਲਿਜਾ ਸਕਦਾ ਸੀ ਨਾ, ਪਰ ਜਿਹੜੀ ਮਿਲਣ ਦੀ ਤਾਂਘ ਹੁੰਦੀ ਆ ਨਾ, ਪਿਆਰ ਦੀ ਖਿੱਚ ਹੁੰਦੀ ਆ, ਤੇ ਉਹ ਭੈਣਾਂ ਕਹਿੰਦੀਆਂ ਅਸੀਂ ਵੀ ਜ਼ਰੂਰ ਮਿਲ ਕੇ ਆਉਣਾ ਗਾ। ਤੇ ਵੀਰੇ ਮੈਂ ਆਪਦੇ ਆਪ ਨੂੰ ਹਨਾ ਭਾਗਾਂਸ਼ਾਲੀ ਸਮਝਦੀ ਹਾਂ ਤੇ ਵੀ ਲੋਕ ਮੈਨੂੰ ਇੰਨਾ ਪਿਆਰ ਕਰਦੇ ਆ, ਸੱਚੀ ਮੈਂ ਸੋਚਿਆ ਨਹੀਂ ਸੀਗਾ ਤੇ ਵੀ ਇੰਨਾ ਪਿਆਰ ਵੀ ਮਿਲੂ ਆਪਾਂ ਨੂੰ। ਤੇ ਕਦੇ ਕਦੇ ਤਾਂ ਹੀ ਲੱਗਦਾ ਹਨਾ ਵੀ ਬਸ ਦੁਨੀਆ ਹੀ ਜਿੱਤ ਲਈ ਮੈਂ।
ਅਤੇ ਬਹੁਤ ਖੁਸ਼ੀ ਹੋਈ ਵੀਰੇ ਉਹਨਾਂ ਨੂੰ ਮਿਲ ਕੇ। ਵਧੀਆ ਗੁਰਸਿੱਖ ਪਰਿਵਾਰ ਸੀਗਾ, ਵੀਰੇ ਦਾ ਵੀ ਅੰਮ੍ਰਿਤ ਛਕ ਛਕਿਆ ਸੀਗਾ ਅਤੇ ਭੈਣ ਹਰੀਆਂ ਦਾ ਵੀ, ਅਤੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ। ਉਹ ਕਹਿੰਦੇ ਸਾਨੂੰ ਤਾਂ ਰਾਤ ਦਾ ਵੀ ਐਂ ਹੋਈ ਜਾਂਦਾ ਸੀ ਵੀ ਕੱਲ੍ਹ ਨੂੰ ਸਵੇਰੇ ਜਾਣਾ, ਉਹਨਾਂ ਨੂੰ ਮਿਲਣਾ, ਪਰ ਜਿੰਨੀ ਖੁਸ਼ੀ ਉਹਨਾਂ ਨੂੰ ਸੀ ਨਾ, ਉਦੋਂ ਜ਼ਿਆਦਾ ਵੱਧ ਕੇ ਮੈਨੂੰ ਸੀ ਵੀਰੇ। ਅਤੇ ਕਿਉਂਕਿ ਆਪਾਂ ਅੱਗੇ ਵੀ ਤੁਹਾਨੂੰ ਕਿਹਾ ਹੈ ਨਾ, ਜ਼ਰੂਰੀ ਨਹੀਂ ਹੈ ਨਾ ਵੀ ਖੂਨ ਦੇ ਰਿਸ਼ਤੇ ਹੀ ਹੈ ਨਾ ਜ਼ਿਆਦਾ ਜ਼ਿਆਦਾ ਮਾਇਨੇ ਰੱਖਦੇ ਨੇ, ਅਤੇ ਮੋਹ ਪਿਆਰ ਦੇ ਰਿਸ਼ਤੇ ਵੀ ਕਿਸੇ ਤੋਂ ਘੱਟ ਨਹੀਂ ਹੁੰਦੇ। ਅਤੇ ਉਹਨਾਂ ਨੇ ਬਹੁਤ ਜ਼ਿਆਦਾ ਇੱਜ਼ਤ ਮਾਣ ਕਰਿਆ ਆਪਣਾ ਅਤੇ ਵਧੀਆ ਫੋਨ ਲਾਉਂਦੇ ਆ। ਫੋਨ 'ਤੇ ਬਸ ਆਪਣੀ ਗੱਲ ਹੋ ਗਈ ਸੀ, ਫੋਨ 'ਤੇ ਸਾਈ ਹੋ ਗਈ। ਅਤੇ ਪਰ ਅੱਜ ਉਹ ਕਹਿੰਦੇ ਅਸੀਂ ਮਿਲ ਕੇ ਜ਼ਰੂਰ ਆਉਣਾ, ਅਤੇ ਮੱਝ ਬਸ ਆਪਾਂ ਭੇਜਤੀ। ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਹੈ ਨਾ ਵੀ ਜਿਹੜੇ ਵਿਸ਼ਵਾਸ ਨਾਲ ਹੈ ਨਾ ਉਹਨਾਂ ਨੇ ਮੱਝ ਆਪਾਂ ਤੋਂ ਲੈਤੀ ਆ, ਅਤੇ ਉਹ ਦੁੱਗਣਾ ਹੋ ਕੇ ਮੁੜੇ ਉਹਨਾਂ ਨੂੰ। ਅਤੇ ਕਿਉਂਕਿ ਵਿਸ਼ਵਾਸ ਹੀ ਹੈ ਨਾ ਇੱਕ ਵੀ, ਜਿਵੇਂ ਹੁਣ ਸਾਨੂੰ ਉਹਨਾਂ ਨੇ ਕਹਿ ਕੇ ਦਿੱਤਾ ਸੀਗਾ ਵੀ ਇਹ ਵੀਹ ਲੀਟਰ ਦੁੱਧ ਦਿੰਦੀ ਆ ਅਤੇ ਵੀਹ ਤੋਂ ਵੱਧ ਵੀ ਦੇ ਸਕਦੀ ਆ, ਪਰ ਆਪਣੇ ਕੋਲੇ ਜਿੰਨਾ ਦਿੱਤਾ ਆਪਾਂ ਉਹਨਾਂ ਨੂੰ ਉਨਾ ਹੀ ਦੱਸਿਆ। ਮੈਂ ਵੀ ਵੀਹ ਕਹਿ ਸਕਦੀ ਸੀ ਵੀ ਵੀਰੇ ਵੀਹ ਲੀਟਰ ਦੁੱਧ ਦਿੰਦੀ ਆ, ਪਰ ਨਹੀਂ, ਆਪਣੇ ਕੋਲੇ ਜਿੰਨਾ ਦਿੱਤਾ ਸੋਲਾਂ ਕਿਲੋ ਦੁੱਧ ਦਿੱਤਾ ਸੀ ਉਹਨੇ, ਸੋਲਾਂ ਹੀ ਆਪਾਂ ਉਹਨਾਂ ਨੂੰ ਦੱਸਿਆ। ਅਤੇ ਚਲੋ ਜਿੱਥੇ ਹੈ ਨਾ ਵੀ ਪਿਆਰ ਹੋਵੇ ਉੱਥੇ ਪੰਜ ਚਾਰ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਵੀ ਇੱਧਰ ਹੋ ਗਿਆ ਕਿ ਉੱਧਰ ਹੋ ਗਿਆ। ਅਤੇ ਕਿਉਂਕਿ ਇਹ ਰਿਸ਼ਤੇ ਹੀ ਐਂ ਬਣ ਗਏ। ਅਤੇ ਸਾਰੇ ਭੈਣ ਭਰਾ ਜਿੰਨੇ ਵੀ ਆਪਾਂ ਨੂੰ ਮਿਲ ਕੇ ਜਾਂਦੇ ਆ ਨਾ, ਉਹ ਐਂ ਹੀ ਕਹਿੰਦੇ ਆ ਵੀ ਆਪਾਂ ਤਾਂ ਬਈ ਇਹ ਰਿਸ਼ਤਾ ਹੈ ਨਾ ਰੱਖਾਂਗੇ, ਵੀ ਜ਼ਰੂਰੀ ਨਹੀਂ ਵੀ ਬਸ ਹੁਣ ਵੀ ਤੁਹਾਨੂੰ ਮਿਲ ਗਏ ਤਾਂ ਆਪਣਾ ਰਿਸ਼ਤਾ ਖਤਮ ਹੋ ਗਿਆ, ਬਸ ਮਿਲਣ ਹੀ ਆਏ ਸੀ। ਅਤੇ ਭੈਣ ਭਰਾ ਵਾਲਾ ਰਿਸ਼ਤਾ ਵੀ ਕਦੇ ਵੀ ਖਤਮ ਹੋ ਲੈਣਾ ਹੋਣ ਵਾਲਾ ਨਹੀਂ ਹੁੰਦਾ। ਅਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ। ਅਤੇ ਚਲੋ ਬਈ ਨਾ ਬਸ ਵੀਡੀਓ the and ਕਰ ਦਈਏ ਆਪਾਂ, ਅਤੇ ਹੋਰ ਕਿਸੇ ਵੀਡੀਓ 'ਚ ਮਿਲਾਂਗੇ। ਅਤੇ ਪਸ਼ੂ ਤਾਂ ਵੈਸੇ ਹੁਣ ਮੈਨੂੰ ਐਂ ਲੱਗਣ ਲੱਗ ਗਿਆ ਨਾ, ਜਦੋਂ ਇੱਕ ਹੀ ਪਸ਼ੂ ਘੱਟ ਜੇ ਐਂ ਲੱਗਦਾ ਗਾ ਵੀ ਪਤਾ ਹੀ ਨਹੀਂ ਹੈ ਨਾ ਵੀ ਘਰ ਸੁੰਨਾ ਸੁੰਨਾ ਜਿਹਾ ਹੋ ਗਿਆ, ਕਿਉਂਕਿ ਇੱਕ ਤਾਂ ਉਹਦਾ ਵੀ ਕੱਦ ਬਹੁਤ ਜ਼ਿਆਦਾ ਵੱਡਾ ਸੀ ਅਤੇ ਉਹ ਇਕੱਲੀ ਕਈ ਪਸ਼ੂਆਂ ਜਿੰਨੀ ਲੱਗਦੀ ਸੀ ਮੱਝ ਆਪਣੀ, ਅਤੇ ਹੁਣ ਥੋੜ੍ਹੇ ਜਿਹੇ ਲੱਗਣ ਲੱਗ ਗਏ। ਅਤੇ ਕਿੱਥੇ ਤਾਂ ਆਪਾਂ ਸੋਚਦੇ ਸੀ ਨਾ ਵੀ ਚੱਲ ਪਸ਼ੂਆਂ ਦਾ ਕੰਮ ਵਧਾਵਾਂਗੇ, ਪਰ ਹੁਣ ਜਿਹੜੀ ਮਜਬੂਰੀ ਆ ਹੈ ਨਾ ਉਹ ਬਹੁਤ ਕੁਝ ਕਰਾ ਦਿੰਦੀ ਆ। ਪਰ ਇਹ ਸਾਡੇ ਹੈ ਨਾ ਵੀ ਘਰ ਦੀ ਤੰਗੀ ਕਾਰਨ ਜ਼ਿਆਦਾ ਰੱਖ ਵੀ ਨਹੀਂ ਸਕਦੇ, ਅਤੇ ਵਧਾਵਾਂਗੇ ਜ਼ਰੂਰ ਪਸ਼ੂ ਵੀਰੇ ਜਦੋਂ ਕਿਸੇ ਘਰ-ਬਾਰ ਦਾ ਮੂੰਹ ਸਿਰ ਬਣ ਗਿਆ। ਅਤੇ ਜਿਹੜੇ ਵੀ ਭੈਣ ਭਰਾ ਕਹਿੰਦੇ ਆ ਹੈ ਨਾ ਤੁਹਾਨੂੰ ਮਿਲਣ ਆਉਣਾ ਬਈ ਜੀ ਆਇਆਂ ਨੂੰ, ਅਤੇ ਕਿਉਂਕਿ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਜਦੋਂ ਵੀ ਕੋਈ ਭੈਣ ਭਰਾ ਆਉਂਦਾ।
ਤੇ ਆਪਾਂ ਵੀਰੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੁਹਾਡੇ ਕਮੈਂਟਾਂ ਦਾ ਵੀਰੇ ਬਹੁਤ ਜ਼ਿਆਦਾ ਹੌਸਲਾ ਹੁੰਦਾ ਗਾ, ਅਤੇ ਊਂ ਤਾਂ ਵੈਸੇ ਬਹੁਤ ਜ਼ਿਆਦਾ ਸੋਹਣੇ ਕਮੈਂਟ ਹੁੰਦੇ ਆ। ਅਤੇ ਪਲੀਜ਼ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਅਤੇ ਫੁੱਲ ਵਾਚ ਵੀ ਕਰਿਆ ਕਰੋ ਅਤੇ ਕਮੈਂਟ ਵੀ ਕਰਿਆ ਕਰੋ। ਰਿਕੁਐਸਟ ਆ ਰਿਕੁਐਸਟ ਆ ਵੀਰੇ ਤੁਹਾਡੀ ਭੈਣ ਦੀ ਤੁਹਾਨੂੰ। ਅਤੇ ਬੈਲ ਆਈਕਨ ਜ਼ਰੂਰ ਦੱਬ ਦਿਓ, ਕਿਉਂਕਿ ਜੀ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅਤੇ ਜਿਹੜਾ ਵੀ ਵੀਰ ਭਾਈ ਆਉਂਦਾ ਨਾ, ਮੋਸਟ welcome ਵੀਰੇ। ਚਲੋ ਜੀ, ਕਿਸੇ ਹੋਰ ਬਲੌਗ 'ਚ ਮਿਲਦੇ ਆ। ਬਾਏ।